ਮਾਛੀਵਾੜਾ ਸਾਹਿਬ ਦਾ ਸਿਹਤ ਕੇਂਦਰ, ਜੋ ਕਿ ਹਰ ਵਾਰ ਨਵੀਆਂ ਤੋਂ ਨਵੀਆਂ ਸੁਰਖੀਆਂ ਦੇ ਵਿੱਚ ਸ਼ਾਮਲ ਹੁੰਦਾ ਹੈ, ਜਿਸ ਵਿੱਚ ਦੱਸਿਆ ਜਾਂਦਾ ਹੈ ਕਿ ਸਹੂਲਤਾਂ ਪੱਖੋਂ ਹਰ ਵਾਰ ਪਛੜਿਆ ਹੀ ਮਿਲਦਾ ਹੈ। ਇਸ ਦੀ ਇੱਕ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਮਾਛੀਵਾੜਾ ਸਾਹਿਬ ਵਿਖੇ। ਤੁਸੀਂ ਦੇਖ ਸਕਦੇ ਹੋ ਜੋ ਤਸਵੀਰਾਂ, ਇਹ ਤਸਵੀਰਾਂ ਦੇ ਵਿੱਚ ਇੱਕ ਬੰਦਾ ਆਪਣੀ ਘਰਵਾਲੀ ਦੇ ਇਲਾਜ ਦੇ ਲਈ ਦਰ-ਦਰ ਤੋਂ ਭੀਖ ਮੰਗ ਰਿਹਾ ਹੈ, ਕਿਉਂਕਿ ਉਸ ਦੀ ਘਰਵਾਲੀ ਦਾ ਜਣੇਪਾ ਹੋਣ ਵਾਲਾ ਸੀ। ਸਰਕਾਰੀ ਹਸਪਤਾਲ ਦੇ ਵਿੱਚ ਕੋਈ ਵੀ ਡਾਕਟਰ ਨਾ ਹੋਣ ਕਾਰਨ ਇਸ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਲਾਜ ਕਰਾਉਣਾ ਪਿਆ। ਪ੍ਰਾਈਵੇਟ ਹਸਪਤਾਲ ਦੇ ਵਿੱਚ ਇਸ ਦੇ ਇਲਾਜ ਦਾ ਖਰਚਾ ਪੰਦਰਾਂ ਹਜ਼ਾਰ ਦੱਸਿਆ ਜਾ ਰਿਹਾ, ਪਰ ਪਹਿਲਾਂ ਦੀਆਂ ਤੁਸੀਂ ਪਰਚੀਆਂ ਦੇਖ ਸਕਦੇ ਹੋ ਜੋ ਕਿ ਸਰਕਾਰੀ ਹਸਪਤਾਲ ਦੀਆਂ ਹਨ, ਜਿੱਥੇ ਕਿ ਗਰਭਵਤੀ ਮਹਿਲਾ ਦਾ ਨੌਂ ਮਹੀਨੇ ਟਰੀਟਮੈਂਟ ਲਗਾਤਾਰ ਚੱਲਦਾ ਰਿਹਾ। ਪਰ ਜਦੋਂ ਰਾਤ ਨੂੰ ਅਚਾਨਕ ਉਸ ਨੂੰ ਦਰਦਾਂ ਛਿੜਦੀਆਂ ਹਨ, ਜਣੇਪਾ ਹੋਣ ਵਾਲਾ ਹੁੰਦਾ ਹੈ, ਤਾਂ ਉਸ ਦੇ ਪਰਿਵਾਰ ਵਾਲੇ ਉਸ ਨੂੰ ਸਰਕਾਰੀ ਹਸਪਤਾਲ ਮਾਛੀਵਾੜਾ ਸਾਹਿਬ ਵਿਖੇ ਲੈ ਜਾਂਦੇ ਨੇ, ਪਰ ਉੱਥੇ ਰਾਤ ਨੂੰ ਕੋਈ ਵੀ ਡਾਕਟਰ ਮੌਜੂਦ ਨਹੀਂ ਹੁੰਦਾ, ਜਿਸ ਕਾਰਨ ਹਸਪਤਾਲ ਵਾਲੇ ਲੁਧਿਆਣਾ ਦੇ ਸਿਵਲ ਹਸਪਤਾਲ ਲਈ ਰੈਫਰ ਕਰ ਦਿੰਦੇ ਹਨ ਇਲਾਜ ਵਾਸਤੇ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਫਿਰ ਉਸ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਆਪਣੀ ਘਰਵਾਲੀ ਦਾ ਇਲਾਜ ਕਰਾਉਣ ਲਈ ਮਜਬੂਰ ਹੋਣਾ ਪੈਂਦਾ ਹੈ। ਦੇਖੋ ਤੁਸੀਂ ਮੌਕੇ ਦੀਆਂ ਲਾਈਵ ਤਸਵੀਰ। ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News, ਮੈਂ ਤੁਹਾਡਾ ਆਪਣਾ ਜਤਿੰਦਰ ਕੁਮਾਰ ਚੜੌਦੀ। ਪੰਜਾਬ ਸਰਕਾਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਈ ਸੀ ਤਾਂ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਕੁਝ ਵਾਅਦੇ ਕੀਤੇ ਸੀਗੇ, ਜਿਹਦੇ ਵਿੱਚੋਂ ਉਹਨਾਂ ਨੇ ਕਿਹਾ ਸੀ ਅਸੀਂ ਸਿਹਤ ਸਹੂਲਤਾਂ ਅਤੇ ਸਿੱਖਿਆ ਨੂੰ ਪਹਿਲ ਦੇਵਾਂਗੇ ਤੇ ਬਾਕੀ ਜਿਹੜੇ ਕੰਮ ਨੇ ਉਹ ਵੀ ਨਾਲ ਦੀ ਨਾਲ ਕਰਾਂਗੇ, ਪਰ ਸਾਡੇ ਦੋ ਮੁੱਦੇ ਹੀ ਹੋਣਗੇ ਮੇਨ, ਸਿਹਤ ਤੇ ਸਿੱਖਿਆ, ਵੀ ਇਹ ਚੀਜ਼ਾਂ ਦਾ ਜ਼ਰੂਰ ਹੱਲ ਕੀਤਾ ਜਾਵੇਗਾ। ਪੰਜਾਬ ਸਰਕਾਰ ਨੇ ਆਮ ਆਦਮੀ ਪਾਰਟੀ ਦੇ ਕਲੀਨਿਕ ਵੀ ਖੋਲ੍ਹੇ ਨੇ ਥਾਂ ਥਾਂ ਦੇ ਉੱਤੇ, ਚੰਗੀ ਗੱਲ ਆ, ਲੋਕਾਂ ਨੂੰ ਜਿੱਥੋਂ ਸਿਹਤ ਮਿਲ ਰਹੀ ਆ। ਪਰ ਇਸ ਚੀਜ਼ ਦੀ ਉਦੋਂ ਪੋਲ ਖੁੱਲ੍ਹ ਜਾਂਦੀ ਆ ਜਦੋਂ ਮਾਛੀਵਾੜਾ ਸਾਹਿਬ ਦੇ ਵਿੱਚ ਇੱਕ ਗਰੀਬ ਪਰਿਵਾਰ ਆਪਣੀ ਘਰ ਵਾਲੀ ਨੂੰ ਸਰਕਾਰੀ ਹਸਪਤਾਲ ਮਾਛੀਵਾੜਾ ਸਾਹਿਬ ਦੇ ਵਿੱਚ ਲੈ ਕੇ ਜਾਂਦਾ ਆ ਜਣੇਪੇ ਦੇ ਲਈ। ਦਾ ਡਾਕਟਰ ਪਹਿਲਾਂ ਉੱਥੇ ਉਹਨੂੰ ਦਾਖਲ ਕਰ ਲੈਂਦੇ ਨੇ ਤੇ ਬਾਅਦ ਵਿੱਚ ਉਹਨੂੰ ਕਹਿ ਦਿੰਦੇ ਆ ਵੀ ਸਾਡੇ ਕੋਲ ਉਰੇ ਰਾਤ ਨੂੰ ਕੋਈ ਡਾਕਟਰ ਨਹੀਂ ਹੈਗਾ, ਵੀ ਇਹਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਲੈ ਜਾਓ। ਪਰ ਜੇ ਦੇਖਿਆ ਜਾਵੇ ਸਰਕਾਰ ਦੇ ਉਹ ਕੀਤੇ ਹੋਏ ਵਾਅਦੇ ਕਿੱਥੇ ਜਾਂਦੇ ਨੇ ਜਿਹੜੇ ਲੋਕਾਂ ਨਾਲ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਰਕਾਰ ਨੇ ਕੀਤੇ ਸੀਗੇ। ਕੁਛ ਚਿਰ ਬਾਅਦ ਹੀ ਸਰਕਾਰ ਬਣਨ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀਗਾ ਵੀ ਕਿ ਸਰਕਾਰੀ ਹਸਪਤਾਲਾਂ ਦੇ ਵਿੱਚੋਂ ਸਾਰੀਆਂ ਦਵਾਈਆਂ, ਐਕਸਰੇ, ਟੈਸਟ ਸਭ ਫ੍ਰੀ ਹੋਣਗੇ ਤੇ ਮਰੀਜ਼ ਨੂੰ ਕਿਤੋਂ ਵੀ ਬਾਹਰ ਨਹੀਂ ਜਾਣਾ ਪਵੇਗਾ। ਪਰ ਇਸ ਗਰੀਬ ਪਰਿਵਾਰ ਦਾ ਕੀ ਕਰੀਏ? ਤੁਸੀਂ ਦੇਖ ਸਕਦੇ ਹੋ ਇਹਨਾਂ ਦਾ, ਆਪਾਂ ਕਹਿ ਸਕਦੇ ਹਾਂ ਵੀ ਝੁੱਗੀ ਦੇਖ ਸਕਦੇ ਹੋ, ਜਿੱਥੇ ਝੁੱਗੀ ਦੇ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੇ ਨੇ ਇਹ ਗਰੀਬ ਪਰਿਵਾਰ, ਵੀ ਇਹਨਾਂ ਦਾ ਕੀ ਕੀਤਾ ਜਾਵੇ ਜਿਹੜੇ ਆਪਣੀ ਘਰ ਵਾਲੀ ਨੂੰ ਆਪਣੀ ਘਰ ਵਾਲੀ ਨੂੰ ਬਚਾਉਣ ਦੇ ਲਈ ਜਣੇਪੇ ਦੇ ਲਈ ਸਰਕਾਰੀ ਹਸਪਤਾਲ ਲੈ ਕੇ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤੇ ਇਸ ਬੰਦੇ ਨੇ ਫਿਰ ਦਰ ਦਰ ਤੇ ਭੀਖ ਮੰਗ ਕੇ ਤੇ ਕੁਛ ਆਪਣਾ ਸਾਈਕਲ ਵੇਚ ਕੇ ਤੇ ਕੁਛ ਪੈਸੇ ਇਕੱਠੇ ਕਰਕੇ ਤੇ ਆਪਣੀ ਘਰ ਵਾਲੀ ਦਾ ਇਲਾਜ ਕਰਾਇਆ ਆ। ਤੇ ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਆ, ਵੀ ਜਿਵੇਂ ਕਿਵੇਂ ਉਹ ਹਸਪਤਾਲ ਤੇ ਲੈ ਕੇ ਗਏ ਤੇ ਡਾਕਟਰਾਂ ਨੇ ਕਿਸ ਗੱਲੋਂ ਉਹਨਾਂ ਨੂੰ ਜਵਾਬ ਦਿੱਤਾ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਅਭਿਸ਼ੇਕ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮਾਛੀਵਾੜਾ।
ਕੀ ਇਹ ਸਾਰਾ ਮੰਜ਼ਰ ਹੋਇਆ ਜੀ ਵੀ ਜਿਵੇਂ ਤੁਸੀਂ ਕਹਿੰਦੇ ਸੀ ਹਸਪਤਾਲ ਦੇ ਵਿੱਚ ਆਪਣੀ ਘਰ ਵਾਲੀ ਨੂੰ ਤੁਸੀਂ ਲੈ ਕੇ ਗਏ ਸੀਗੇ ਜੀ, ਕੀ ਗੱਲਬਾਤ ਆ ਜੀ ਸਾਰੀ ਇਹ?
ਵੀਰੇ ਆਪਾਂ ਗਏ ਤੇ ਸਰਕਾਰੀ ਦੇ।
ਕਿਹੜੀ ਜਗ੍ਹਾ ਜੀ?
ਮੈਂ ਆਪਣੇ ਮਾਛੀਵਾੜਾ ਆਪਣੇ ਇਹ ਕਚਹਿਰੀ ਦੇ ਕੋਲ ਸਰਕਾਰੀ ਹਾਂ, ਸਰਕਾਰੀ ਹਸਪਤਾਲ ਉੱਥੇ ਜਵਾਬ ਦੇਤਾ ਵੀਰੇ।
ਸਰਕਾਰੀ ਹਸਪਤਾਲ ਮਾਛੀਵਾੜਾ ਤੋਂ? ਅੱਛਾ ਜੀ। ਕੀ ਕਿਹਾ ਉਹਨਾਂ ਨੇ ਜੀ?
ਕਿ ਉਰੇ ਨਹੀਂ ਹੋਣਾ ਕਿ ਡਿਲੀਵਰੀ ਤੁਸੀਂ।
ਪਹਿਲਾਂ ਉਹਨਾਂ ਨੇ ਦਾਖਲ ਕੀਤਾ ਸੀਗਾ ਜੀ?
ਦਾਖਲ ਨਹੀਂ ਕੀਤਾ ਵੀਰੇ। ਇੱਕ ਵਾਰੀ ਜੋ ਦੋ ਵਾਰੀ ਦੋ ਵਜੇ ਗਏ ਤੇ ਫਿਰ ਚੈੱਕ ਕਰਿਆ ਸੀ ਇੱਕ ਵਾਰ।
ਅੱਛਾ ਜੀ।
ਫਿਰ ਲੁਧਿਆਣੇ ਲੈ ਜਾਓ, ਉਰੇ ਨਹੀਂ ਸਮਝ ਹੋਣੀ।
ਫਿਰ ਕੀ ਕਿਹਾ ਤੁਸੀਂ ਉਹਨਾਂ ਨੂੰ, ਉਹਨੇ ਤੁਹਾਨੂੰ ਕੀ ਕਿਹਾ ਵੀ ਕਿਹੜੀ ਗੱਲੋਂ ਉਹਨਾਂ ਨੇ ਜਵਾਬ ਦਿੱਤਾ?
ਹੂੰ। ਬੱਚੇ ਨੇ ਪੋਟੀ ਕਰ ਆਪਣੇ ਜਾਓ।
ਅੱਛਾ ਜੀ।
ਹਾਂਜੀ।
ਫਿਰ ਤੁਸੀਂ ਕੀ ਕੀਤਾ ਜੀ ਫਿਰ?
ਫਿਰ ਵੀਰੇ ਅਸੀਂ ਪ੍ਰਾਈਵੇਟ 'ਚ ਲੈ ਕੇ ਗਏ ਲੁਧਿਆਣੇ ਜਾਣ ਦਾ ਵੀਰੇ ਅਸੀਂ ਡਰ ਗਏ।
ਕਿੱਥੋਂ ਕੀਤਾ ਪੈਸਿਆਂ ਦਾ ਅਰੇਂਜਮੈਂਟ ਤੁਸੀਂ ਸਾਰਾ ਜੀ ਫਿਰ? ਪ੍ਰਾਈਵੇਟ ਹਸਪਤਾਲ?
ਵੀਰੇ ਕਿਸੇ ਤੇ ਕਿਸੇ ਤੇ ਲੈ ਕੇ ਕਿੱਥੇ ਗਏ ਵੀਰ ਜੀ।
ਪ੍ਰਾਈਵੇਟ ਕਿਸੇ ਤੋਂ? ਇਹ ਬਾਜ਼ਾਰ ਦੇ ਵਿੱਚ ਇੱਕ ਤੁਹਾਡੀ ਵੀਡੀਓ ਵੀ ਬਹੁਤ ਵਾਇਰਲ ਹੋਈ ਆ ਵੀ ਤੁਸੀਂ ਦੁਕਾਨਾਂ ਦੇ ਉੱਤੇ ਭੀਖ ਮੰਗ ਕੇ ਆਪਣੀ ਘਰ ਵਾਲੀ ਦੇ ਲਈ ਪੈਸੇ ਇਕੱਠੇ ਕੀਤੇ ਨੇ।
ਵੀਰ ਜੀ ਦਵਾਈ ਵਾਲੇ ਇਕੱਠੇ ਕਰਦਾ ਸੀ।
ਕਿੰਨੇ ਕੁ ਪੈਸੇ ਇਕੱਠੇ ਹੋ ਗਏ ਸੀਗੇ?
ਵੀਰੇ ਉਸ ਦਿਨ ਤਾਂ ਬਾਰਾਂ ਸੌ ਰੁਪਏ ਇਕੱਠੇ ਹੋਏ ਤੇ ਫਿਰ ਦਵਾ ਥੋੜੇ ਬਹੁਤ ਹੋਰ ਕਿਸੇ ਤੇ ਲੈ ਕੇ ਫਿਰ ਛੱਬੀ ਸੌ ਰੁਪਏ ਦਵਾ ਲੈ ਕੇ ਆਇਆ ਸੀ।
ਫਿਰ ਕਿੱਥੋਂ ਤੁਸੀਂ ਅਰੇਂਜਮੈਂਟ ਕੀਤਾ ਜੀ ਸਾਰਾ? ਸਰ ਪ੍ਰਾਈਵੇਟ ਹਸਪਤਾਲ ਦੇ ਵਿੱਚ ਤੁਸੀਂ ਇਲਾਜ ਲਈ ਲੈ ਕੇ ਗਏ ਤਾਂ ਉੱਥੇ ਕਿੰਨੇ ਕੁ ਪੈਸੇ ਲੱਗੇ ਤੁਹਾਡੇ?
ਵੀਰ ਜੀ ਉੱਥੇ ਲੱਗੇ ਆਪਣੇ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਰੁਪਇਆ ਲੱਗ ਗਿਆ ਜੀ।
ਹਾਂਜੀ ਹਾਂਜੀ।
ਤੇ ਫਿਰ ਕਿੱਥੋਂ ਪੈਸਿਆਂ ਦਾ ਅਰੇਂਜਮੈਂਟ ਕੀਤਾ ਜੀ?
ਵੀਰ ਜੀ ਕੁਝ ਵਿਚਾਰੇ ਨੇ ਮੇਰੀ ਸਾਸ ਨੇ दिए किसी ते लेके कुछ महीने करे हैगे ਵੀਰ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਨੂੰ ਜੀ?
ਵੀਰ ਜੀ सरकार ऐसे करेंगे तो ਵੀਰ ਜੀ अगला बंदे की जान चली जाएगी। ऐसे तो ऐसे सरकारी अस्पताल नहीं संभालेंगे तो।
ਤੁਸੀਂ ਸਰਕਾਰੀ ਹਸਪਤਾਲਾਂ ਨੂੰ ਕੁਛ ਕਿਹਾ ਸੀਗਾ ਵੀ ਜਦੋਂ ਉਹਨਾਂ ਨੇ ਕਿਹਾ ਵੀ ਲੁਧਿਆਣੇ ਲੈ ਜਾਓ, ਤੁਸੀਂ ਐਂਬੂਲੈਂਸ ਲਈ ਵਗੈਰਾ ਜਾਂ ਕਿਸੇ ਕਿਹਾ ਸੀ ਵੀ ਸਾਨੂੰ ਸਾਧਨ ਦੇਵੋ ਕੋਈ?
कुछ भी नहीं किया उन्होंने तो।
ਤੁਸੀਂ ਕਿਹਾ ਸੀਗਾ ਉਹਨਾਂ ਨੂੰ ਕਿ ਨਹੀਂ ਕਿਹਾ ਸੀਗਾ?
नहीं किया।
ਤੁਸੀਂ ਨਹੀਂ ਕਿਹਾ ਹੈਗਾ। ਫਿਰ ਦਵਾਈ ਕਿੱਥੋਂ ਲਈ ਤੁਸੀਂ?
दवाई ਵੀਰੇ ਉੱਥੇ से लेके आया प्राइवेट से।
ਹਸਪਤਾਲ ਚੋਂ ਨਹੀਂ ਲੈਣ ਗਏ?
नहीं गए।
ਠੀਕ ਆ ਜੀ। ਗੱਲਬਾਤ ਕਰਦੇ ਹਾਂ, ਇਹ ਇੱਥੇ ਜਿਹੜੀ ਉਹ ਲੜਕੀ ਹਸਪਤਾਲ ਦੇ ਵਿੱਚ ਮੌਜੂਦ ਸੀ, ਉਹਨਾਂ ਦੇ ਮਾਤਾ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਜੀ ਸ਼ਾਂਤੀ ਹੈ।
ਕਿੱਥੇ ਰਹਿੰਦੇ ਹੋ ਜੀ ਤੁਸੀਂ?
ਉਰੇ ਹੀ ਰਹਿੰਦੇ ਜੀ ਮੱਛੀਵਾੜੇ।
ਕੀ ਗੱਲਬਾਤ ਹੋਈ ਤੁਹਾਡੀ ਬੇਟੀ ਨਾਲ?
ਹਾਂਜੀ, ਗੱਲਬਾਤ ਹੋਈ ਜੀ ਜੀ ਉਹਨੇ ਗਿਆਰਾਂ ਵਜੇ ਲੈ ਗਏ, ਇੱਥੋਂ ਵੀ ਟੈਸਟ ਨਹੀਂ ਕਰਿਆ। ਟੈਸਟ ਕਰਕੇ ਪਹਿਲੇ ਵੀ ਗਿਆਰਾਂ ਚੌਦਾਂ ਤਾਰੀਖ ਥੀ, ਚੌਦਾਂ ਤਾਰੀਖ ਨੂੰ ਗਿਆਰਾਂ ਵਜੇ ਲੈ ਗਏ, ਫਿਰ ਵੀ ਤੋੜਤਾ ਰਾਤ ਨੂੰ।
ਕਿੰਨੀ ਤਰੀਕ ਨੂੰ ਲੈ ਕੇ ਗਏ ਸੀਗੇ ਜੀ? ਦਿਨ ਦਿਨੇ ਕਿ ਰਾਤ ਨੂੰ ਜੀ?
ਫਿਰ ਦੋ ਵਜੇ ਹੋਰ ਲੈ ਕੇ ਗਏ ਦੁਬਾਰਾ, ਉਹ ਉੱਥੋਂ ਵੀ ਕਹਿੰਦੇ ਵੀ ਲੁਧਿਆਣੇ ਲੈ ਕੇ ਜਾਓ, ਉਰੇ ਹੋਣੀ ਨਹੀਂ ਡਿਲੀਵਰੀ, ਇਹਦੀ ਬੀਪੀ ਘਟ ਗਿਆ, ਉਹਦਾ ਫਲਾਣਾ ਹੋ ਗਿਆ, ਉਹ ਹੋ ਗਿਆ, ਉਹ ਹੋ ਗਿਆ। ਫਿਰ ਉਹਨਾਂ ਨੇ ਉਹਨੇ ਡਿਲੀਵਰੀ ਕਰੀ ਨਹੀਂ, ਫਿਰ ਪੈਸੇ ਦਵਾਈ ਲੈ ਕੇ ਕਿੱਥੇ ਦੇ, ਫਿਰ ਜਿੱਥੇ ਡਿਲੀਵਰੀ ਹੋਈ ਉੱਥੇ ਦੀ ਦਵਾਈ ਲਿਖੀ ਤੀ, ਫਿਰ ਫਿਰ ਆਉਟ 'ਚ ਦਵਾਈ ਲਿਖੀ ਆਪਾਂ ਨੇ। ਫਿਰ ਕਿਸੇ ਦੇ ਉਧਾਰ ਪਾਸੇ ਕਰਕੇ ਫਿਰ ਡਿਲੀਵਰੀ ਦੇ ਵੀ ਪੈਸੇ ਲਗਾਏ, ਦਵਾਈ ਦੇ ਵੀ ਪੈਸੇ ਦਿੱਤੇ ਮੈਂ।
ਨਹੀਂ ਨਹੀਂ, ਤੁਸੀਂ ਕਿਹਾ ਸੀਗਾ ਵੀ ਆਪਣੇ ਵੀ ਜਦੋਂ ਉਹਨਾਂ ਨੇ ਕਿਹਾ ਵੀ ਹਸਪਤਾਲ 'ਚ ਲੈ ਜਾਓ, ਕੀ ਕਿਹਾ ਵੀ ਬੱਚੇ ਨੂੰ ਕੀ ਹੋਇਆ ਹੋਇਆ?
ਬੱਚੇ ਦੀ ਧੜਕਣ, ਹਾਂ ਬੀਬੀ ਮੰਮੀ ਕੁੜੀ ਨੂੰ ਵੀ ਕਿ ਉਹ ਬੀਪੀ ਜੀ ਵੱਧ ਗਈ।
ਅੱਛਾ ਜੀ। ਅੱਛਾ ਜੀ।
ਹਾਂ, ਫਿਰ ਉਹਨਾਂ ਨੇ ਗੋਲੀ ਦਿੱਤੀ ਜੀ ਇੱਕ ਬੀਪੀ ਦੀ ਗੋਲੀ ਦਿੱਤੀ ਇਹਨੂੰ ਕੁੜੀ ਨੂੰ।
ਅੱਛਾ ਜੀ।
ਫਿਰ ਉੱਥੇ ਪ੍ਰਾਈਵੇਟ 'ਚ ਗਏ, ਫਿਰ ਉੱਥੇ ਉਹ ਸਾਰੀ ਕੁਛ ਉਹ ਲਾਏ, ਤਾਂ ਜਾ ਕੇ ਫਿਰ ਉੱਥੇ ਬੀਪੀ ਠੀਕ ਹੋਈ ਹੈ ਕੁੜੀ ਦੀ, ਉਹ ਕੁੜੀ ਛੋਟੀ ਵਾਲੀ ਕੁੜੀ ਦੀ ਵੀ ਉਹਦੀ ਧੜਕਣ ਵੀ ਠੀਕ ਹੋਈ।
ਕੁੜੀ ਤੇ ਉਹਦੀ ਬ- ਬੇਟੀ ਦੋਨੇ ਠੀਕ ਨੇ ਜੀ? ਮਾਵਾਂ ਧੀਆਂ ਠੀਕ ਨੇ ਦੋਨੇ?
ਹਾਂ, ਛੋਟੇ ਆਪਰੇਸ਼ਨ ਨਾਲ ਹੋਈ ਜੀ।
ਛੋਟੇ ਆਪਰੇਸ਼ਨ ਨਾਲ?
ਹਾਂ, ਮੰਗਲਵਾਰ ਨੂੰ ਸਾਰੇ ਰਾਤ ਦਰਦ ਹੋਏ ਔਰ ਬੁੱਧਵਾਰ ਨੂੰ ਸੱਤ ਵਜੇ ਜਾ ਕੇ ਹੋਈ ਕੁੜੀ ਹੋਈ।
ਤੇ ਕਿੰਨੇ ਚਿਰ ਦੇ ਵਿੱਚ ਵਿੱਚ ਹਸਪਤਾਲ ਤੇ, ਸਰਕਾਰੀ ਹਸਪਤਾਲ ਤੇ ਪ੍ਰਾਈਵੇਟ ਹਸਪਤਾਲ ਤੇ ਕਿੰਨੇ ਘੰਟੇ ਦੇ ਵਿੱਚ ਡਿਲੀਵਰੀ ਹੋ?
ਜੀ ਡਿਲੀਵਰੀ ਆਪਾਂ ਸਾਢੇ ਤਿੰਨ ਵਜੇ ਸਰਕਾਰ ਤੇ ਨਿਕਲ ਗਏ ਸੀ, ਸਾਢੇ ਤਿੰਨ ਵਜੇ ਸਰਕਾਰ ਤੇ ਨਿਕਲ ਗਏ ਪ੍ਰਾਈਵੇਟ ਨੂੰ। ਪ੍ਰਾਈਵੇਟ ਜੀ ਪੌਣੇ ਚਾਰ ਵਜੇ ਉੱਥੇ ਜਾ ਕੇ ਪਹੁੰਚ ਗਏ। ਕਿੰਨੇ ਵਜੇ? ਪੌਣੇ ਚਾਰ ਵਜੇ। ਪੌਣੇ ਚਾਰ ਵਜੇ ਕੁੜੀ ਨੇ ਉੱਥੇ ਦਾਖਲ ਕਰਤੀ, ਕਿਸੇ ਪੈਸੇ ਲੈ ਕੇ ਮੈਂ ਦੋ ਹਜ਼ਾਰ ਤੇ ਦਾਖਲ ਕਰਕੇ ਫਿਰ ਉਹਨੇ ਕਿਹਾ ਵੀ ਇੱਥੇ ਹੋ ਜਾਊਗਾ। ਫਿਰ ਫਿਰ ਵੀ ਬੜੀ ਮੈਡਮ ਮੈਨੂੰ ਕਹਿੰਦੇ ਕਿ ਬੱਚੇ ਦਾ ਜਵਾਬ ਨਹੀਂ ਲੈਂਦੀ ਮੈਂ, ਕਿਉਂ ਬੱਚਾ ਬਚੂਗਾ ਜਾਂ ਮੰਮੀ ਬਚੂਗੀ?
ਤੇ ਉਹਨਾਂ ਨੇ ਕਿਉਂ ਦੇ- ਬਿਨਾਂ ਦੇਖੇ ਪ੍ਰਾਈਵੇਟ ਹਸਪਤਾਲ ਵਾਲਿਆਂ ਨੇ ਕਿਹਾ ਸੀ?
ਹਾਂ, ਉਹਦੇ ਧੜਕਣ ਦੀ ਕੁੜੀ ਦੀ ਕੰਮ ਸੀ। ਫਿਰ ਉਹਨਾਂ ਨੇ ਕਿਹਾ ਨਾ, ਮੈਂ ਕਿਹਾ ਵੀ ਇੱਦਾਂ ਨਾ ਕਰਿਓ, ਮੈਂ ਕੁੜੀ ਵੀ ਬਚਾਈ ਹੈ ਮੇਰੀ ਤੋਂ ਉਹ ਵੀ ਬਚਾਈ ਹੈ, ਇੱਦਾਂ ਨਾ ਕਰੀਏ। ਮੈਂ ਕਿਹਾ ਜੀ। ਫਿਰ ਮੈਂ ਹੱਥ ਬੰਦੇ ਰੋਈ ਉਹਨਾਂ ਨਾਲ। ਫਿਰ ਉਹਨਾਂ ਨੇ ਕਿਹਾ ਵੀ ਕੋਈ ਨਾ ਦੀਦੀ, ਆਂਟੀ ਤੂੰ ਬੈਠ, ਮੈਂ ਤੇਰੀ ਕੁੜੀ ਕਰਦੀ ਹਾਂ। ਫਿਰ ਮੈਂ ਕਿਸੇ ਦੇ ਪੈਸੇ ਲੈਣੇ ਗਈ, ਪਹਿਲੇ ਉਹਨਾਂ ਨੇ ਪੈਸੇ ਐਡਮਿਟ ਕੀਤੇ, ਚਾਹ ਜਾ ਕੇ ਉਹਨਾਂ ਨੇ ਵੀ ਐਡਮਿਟ ਕੀਤੀ। ਮੈਂ ਕਿਸੇ ਉਧਾਰ
ਪ੍ਰਾਈਵੇਟ ਹਸਪਤਾਲਾਂ ਨੇ ਵੀ ਕਿਹਾ ਸੀ ਪਹਿਲਾਂ ਪੈਸੇ ਜਮ੍ਹਾਂ ਕਰਾਓ।
ਹਾਂ, ਫਿਰ ਮੇਰੇ ਨਾਲ ਦਾ ਕੋਈ ਵਿਚਾਰਾ ਕੋਈ ਬੰਦਾ, ਉਹਦੇ ਮੈਂ ਦੋ ਹਜ਼ਾਰ ਲਈਏ, ਉਹਨੇ ਐਡਮਿਟ ਕੀਤਾ। ਫਿਰ ਮੈਂ ਸਵੇਰੇ ਗਈ, ਕਿਸੇ ਉਧਾਰ ਲੈ ਕੇ ਆਈ ਹਾਂ, ਫਿਰ ਮੈਂ ਕੁੜੀ ਦੇ ਆਪਣੇ ਪੈਸੇ ਸੇ।
ਤੁਸੀਂ ਕੀ ਕਹਿੰਦੇ ਵੀ ਕੋਈ ਇਨਸਾਨੀਅਤ ਜਮਾਂ ਹੀ ਖਤਮ ਹੋ ਗਈ ਜੀ, ਵੀ ਜਿਵੇਂ ਪ੍ਰਾਈਵੇਟ ਹਸਪਤਾਲ ਵਾਲਿਆਂ ਨੇ?
ਪ੍ਰਾਈਵੇਟ 'ਚ ਵੀ ਸੁਣਦੇ ਨਹੀਂ, ਪ੍ਰਾਈਵੇਟ 'ਚ ਵੀ ਆਪਣੇ ਉੱਥੇ ਲੈ ਗਈ, ਉੱਥੇ ਵੀ ਨਹੀਂ ਸੁਣਿਆ। ਫਿਰ ਸਰਕਾਰ ਦੇ ਲੈ ਕੇ ਲੁਧਿਆਣੇ ਜਾਂਦੇ ਕੁੜੀ ਤੋਂ ਬਸ ਜਮਾਈ ਬੱਚਾ ਹੋਣੇ ਵਾਲਾ ਪੰਜ ਮਿੰਟ ਆ ਦੇ, ਉਹਨੇ ਕਹਿਤਾ ਵੀ ਬੱਚਾ ਹੋਣਾ ਹੀ ਨਹੀਂ।
ਅੱਛਾ ਜੀ।
ਔਰ ਫਿਰ ਕਹਿੰਦੇ ਤੁਸੀਂ ਲੈ ਜਾਓ ਲੁਧਿਆਣੇ, ਪਰ ਮੈਂ ਮੁੱਕਰ ਕੇ ਕਹਿੰਦਾ ਮੈਂ ਲੁਧਿਆਣੇ ਲੈ ਕੇ ਨਹੀਂ ਜਾਣਾ, ਆਪਣੀ ਕੁੜੀ ਨੂੰ ਪਿੱਛੇ ਮਾਰਨਾ ਨਹੀਂ ਹੈਗਾ, ਮੈਂ ਤਾਂ ਆਪਣੀ ਕੁੜੀ ਨੂੰ ਉਰੇ ਹੀ ਕਰਾਉਣਾ, ਮੈਂ ਕਿਸੇ ਉਧਾਰ ਕਰ ਲੂੰਗਾ ਤੇ ਦੇ ਦੂੰਗਾ ਬਾਅਦ 'ਚ, ਉਧਾਰ ਲੈ ਕੇ ਮੈਂ ਉੱਥੇ ਦੇ।
ਕੀ ਕਹਿੰਦੇ ਹੋ ਜੀ, ਸਰਕਾਰ ਤਾਂ ਇੱਕ ਪਾਸੇ ਵਾਅਦੇ ਕਰਦੀ ਆ ਵੀ ਹਾਂਜੀ ਸਾਰੀਆਂ ਸਹੂਲਤਾਂ ਤੁਹਾਨੂੰ ਸਰਕਾਰੀ ਹਸਪਤਾਲ ਦੇ ਵਿੱਚੋਂ ਮਿਲਣਗੀਆਂ, ਪਰ ਉੱਥੇ ਤੁਸੀਂ ਕਹਿੰਦੇ ਆ ਵੀ ਸਾਨੂੰ ਉੱਥੋਂ ਬੇਰੰਗ ਮੋੜ ਦਿੱਤਾ ਗਿਆ ਜੀ।
ਬਸ ਉਹਨਾਂ ਦੇ ਕਿਤੇ ਵੀ ਸਰਕਾਰੀ 'ਚ ਕੋਈ ਸੰਸਥਾ ਹੁੰਦੀ ਤਾਂ ਹੀ ਗਰੀਬ ਵਿਚਾਰੇ रहेंगे ਬੰਦੇ, ਵੀ ਸਰਕਾਰੀ ਵਿੱਚ ਨਹੀਂ ਜਾਏਂਗੇ ਫਿਰ ਵਿਚਾਰੇ ਗਰੀਬ ਕਿੱਥੇ ਕਿੱਥੇ ਜਾਣੇ। ਉਹਨਾਂ ਨੇ ਭਰਨਾ ਹੈ ਜਿਨ੍ਹਾਂ ਨੇ, ਫਿਰ ਗਰਭਵਤੀ ਹੋਣਾ ਹੀ ਨਹੀਂ ਵਿਚਾਰੀਆਂ ਨੇ। ਕਿਆ ਕਰਨਾ ਫਿਰ, ਸਰਕਾਰ ਜੇ ਸੁਣਦੇ ਹੀ ਨਹੀਂ, ਫਿਰ ਗਰਭਵਤੀ ਜਨਾਨੀ ਕਿਆ ਕਰੂਗੀ ਫਿਰ? ਉਹਨੇ ਮਰਨਾ ਤਾਂ ਨਹੀਂ ਹੈ ਅਗਲੇ ਨੇ।
ਕੀ ਕਹਿਣਾ ਚਾਹੁੰਦਾ ਤੁਸੀਂ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਕਹਿਣਾ ਚਾਹੁੰਦੇ ਵੀ ਸਾਰੇ ਸਹਾਇਤਾ ਕਰੋ, ਗਰਾ ਗਰੀਬ ਦੀ ਸਹਾਇਤਾ ਕਰੋ ਸਾਰੇ ਦੀ। ਜਿਹੜੀ ਗਰਭਵਤੀ ਜਨਾਨੀ ਆ ਉਹਨੂੰ ਉਹਨੂੰ ਕੁਛ ਨਹੀਂ ਚਾਹੀਦਾ, ਉਹਨੂੰ ਡਿਲੀਵਰੀ ਕਰੋ ਬਸ, ਗੋਲੀ ਦਵਾਈ ਦਿਓ, ਹੋਰ ਕੁਛ ਨਹੀਂ ਚਾਹੀਦਾ ਆਪ ਨੂੰ ਸਰਕਾਰ ਨੂੰ।
ਯਾਨੀ ਕਿ ਕਹਿਣ ਦਾ ਮਤਲਬ ਵੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਬਹੁਤ ਜ਼ਿਆਦਾ ਕਮੀ ਆ।
ਹਾਂ, ਰਾਤ ਨੂੰ ਡਾਕਟਰ ਉੱਥੇ ਸਰਕਾਰੀ 'ਚ ਹੁੰਦਾ ਹੀ ਨਹੀਂ ਵੀਰੇ। ਉਹ ਕਹਿੰਦੇ ਕਿ ਡਾਕਟਰ ਰਾਤ ਵਾਲਾ ਹੁੰਦਾ ਹੀ ਨਹੀਂ ਉਰੇ ਸਰਕਾਰੀ 'ਚ। ਫਿਰ ਕਿਆ ਕਰਾਂਗੇ ਉੱਥੇ? ਗਰਭਵਤੀ ਜਨਾਨੀ ਡਿਲੀਵਰੀ ਕਿਆ ਕਰੂਗੀ ਵਿਚਾਰੀ ਉੱਥੇ? ਉਹਦੇ ਮਰੂਗੀ ਤੇ ਨਹੀਂ ਹੈਂ? ਉਹਦੇ ਵਿੱਚ ਚੈੱਕ ਕਰਕੇ ਉੱਥੇ ਤੋੜਦਾ ਵਿੱਚ ਲੁਧਿਆਣਾ ਲੈ ਕੇ ਜਾਓ।
ਧੰਨਵਾਦ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਅ, ਮੇਰਾ ਨਾਮ ਡਾਕਟਰ ਜਸਦੇਵ ਸਿੰਘ, ਮੈਂ ਬਤੌਰ ਸੀਨੀਅਰ ਮੈਡੀਕਲ ਅਫਸਰ ਸੀਐਚਸੀ Machhiwara ਵਿਖੇ ਜਿਹੜਾ ਹੈਗਾ ਡਿਊਟੀ ਕਰ ਰਿਹਾ।
ਹਾਂ ਡਾਕਟਰ ਸਾਹਿਬ, ਇੱਕ ਨਾ ਚੌਦਾਂ ਤਰੀਕ ਦਾ ਕੇਸ ਆਇਆ ਸੀਗਾ ਕੋਈ ਪੇਸ਼ੈਂਟ ਦਾ ਜੀ ਰਾਤ ਨੂੰ ਜੀ, ਵੀ ਉਹਦੇ ਡਿਲੀਵਰੀ ਦਾ ਸੀਗਾ ਜੀ, ਪੈ ਰਿਹਾ ਚੱਕਰ ਜੀ, ਕੀ ਮੈਟਰ ਸੀਗਾ ਜੀ ਉਹ?
ਹਾਂਜੀ। ਉਹਦੇ ਵਿੱਚ ਉਹ ਕੇਸ ਜਿਹੜਾ ਸੀਗਾ ਸਾਡੇ ਕੋਲ ਆਇਆ ਤੇ ਸਾਡੇ ਸਟਾਫ ਨਰਸ ਔਨ ਡਿਊਟੀ ਜਿਹੜੇ ਹੈਗੇ ਆ, ਮੈਡਮ ਅਮਰਜੀਤ ਹੈਗੇ ਨੇ, ਉਹ ਸੀਨੀਅਰ ਸਟਾਫ ਨਰਸ ਹੈਗੇ ਆ। ਉਹਨਾਂ ਨੇ ਚੈੱਕ ਕੀਤਾ ਤਾਂ ਉਹ ਪੇਸ਼ੈਂਟ ਦਾ ਜਿਹੜਾ ਬੀਪੀ ਜ਼ਿਆਦਾ ਸੀਗਾ, ਇੱਕ ਸੌ ਚੁਰੰਜਾ ਇੱਕ ਸੌ ਸੱਤ ਬੀਪੀ ਹੋਣ ਕਰਕੇ ਇਹ ਜਿਹੜਾ ਹੈਗਾ ਹਾਈ ਰਿਸਕ ਪ੍ਰੈਗਨੈਂਸੀ ਦੇ ਵਿੱਚ ਆ ਜਾਂਦਾ, ਹਾਈਪਰਟੈਂਸਿਵ ਕੇਸ, ਤੇ ਇਹਦੇ ਵਿੱਚ ਸਾਨੂੰ ਜੱਚਾ ਤੇ ਬੱਚਾ ਦੋਨੋਂ ਦੀ ਸਿਹਤ ਦਾ ਧਿਆਨ ਰੱਖਣਾ ਪੈਂਦਾ। ਉਹ ਫਿਰ ਸਟਾਫ ਨਰਸ ਔਨ ਡਿਊਟੀ ਨੇ ਚੈੱਕ ਕਰਕੇ ਉਹਨੂੰ ਅਹ, ਜਿਹੜੀ ਹੈਗੀ ਆ ਐਂਟੀ ਹਾਈਪਰਟੈਂਸਿਵ ਡਰੱਗ ਬੀਪੀ ਘੱਟ ਕਰਨ ਵਾਸਤੇ ਉਹ ਦਿੱਤੀ, ਤਾਂ ਨਾਲ ਹੀ ਜਿਹੜਾ ਉਹਨੂੰ ਫਿਰ ਐਡਵਾਈਜ਼ ਕੀਤਾ ਗਿਆ ਰੈਫਰ ਵਾਸਤੇ, ਟੂ the higher institute ਦੇ ਵਿੱਚ ਰੈਫਰ ਕਰਨ ਵਾਸਤੇ ਐਡਵਾਈਜ਼ ਕੀਤਾ ਗਿਆ, ਰੈਫਰਲ ਸਲਿੱਪ ਵੀ ਬਣਾ ਦਿੱਤੀ ਗਈ ਸੀ।
ਇਹ ਡਾਕਟਰ ਸਾਹਿਬ, ਵੀ ਕਿਉਂ ਰੈਫਰ ਕੀਤਾ ਗਿਆ? ਵੀ ਕਿ ਡਾਕਟਰ ਨਹੀਂ ਹੁੰਦੇ ਜੀ ਰਾਤ ਨੂੰ?
ਨਹੀਂ, ਉਹ ਉਹਦੇ ਵਿੱਚ ਫਿਰ ਉਹ ਪੇਸ਼ੈਂਟ ਜਿਹੜਾ ਹਾਈਪਰਟੈਂਸਿਵ ਹੈਗਾ ਵਾ, ਹਾਈਪਰਟੈਂਸਿਵ ਹਾਈ ਰਿਸਕ ਪ੍ਰੈਗਨੈਂਸੀ, ਜਿਵੇਂ ਮੈਂ ਪਹਿਲਾਂ ਦੱਸਿਆ, ਇਹਦੇ ਵਿੱਚ ਗਾਇਨੀ ਸਪੈਸ਼ਲਿਸਟ ਦੀ ਕਈ ਵਾਰ ਜਿਹੜੀ ਹੈਗੀ ਆ ਅ, ਲੋੜ ਪੈਂਦੀ ਹੁੰਦੀ ਹੈ, ਕਿਉਂਕਿ ਜੱਚਾ ਤੇ ਬੱਚਾ ਦੋਨਾਂ ਦੀ ਸਿਹਤ ਦਾ ਧਿਆਨ ਰੱਖਣਾ ਪੈਂਦਾ ਹੈ। ਤੇ ਲੇਡੀ ਡਾਕਟਰ ਜਿਹੜੇ ਹੈਗੇ ਆ ਉਹ ਸਾਡੇ ਕੋਲੋਂ ਮਤਲਬ ਕਿ ਰਿਜ਼ਾਈਨ ਕਰ ਚੁੱਕੇ ਨੇ, ਤੇ ਇਸ ਕਰਕੇ ਅ, ਜਿਹੜਾ ਦੂਜੇ ਹਸਪੀਟਲ ਹਾਇਰ ਸਰਕਾਰੀ ਹਸਪਤਾਲ ਦੇ ਵਿੱਚ ਉੱਥੇ ਲੇਡੀ ਡਾਕਟਰ ਮੌਜੂਦ ਹੈਗੇ ਆ, ਹੁੰਦੇ ਆ, ਇਸ ਕਰਕੇ ਰੈਫਰ ਕੀਤਾ ਸੀਗਾ, ਤੇ ਕਿਉਂਕਿ ਉੱਥੇ ਹੋਰ ਬਿਹਤਰ ਜਿਹੜੀ ਸਰਕਾਰੀ ਹਸਪਤਾਲ ਦੇ ਵਿੱਚ ਸਹੂਲਤ ਮਿਲ ਜਾਂਦੀ ਹੈ।
ਡਾਕਟਰ ਸਾਹਿਬ, ਕੋਈ ਮੰਗ ਪੱਤਰ ਦਿੱਤਾ ਹੋਇਆ ਜੀ ਆਪਣੇ ਵੀ ਜਿਵੇਂ ਨਾਈਟ ਨੂੰ ਜੀ ਐਮਰਜੈਂਸੀ ਦੇ ਵਿੱਚ ਕਈ ਵਾਰ ਡਾਕਟਰਾਂ ਦੀ ਕਮੀ ਰਹਿੰਦੀ ਹੈ ਜੀ ਦੋ ਤਿੰਨ ਵਜੇ ਤੋਂ ਬਾਅਦ ਜੇ ਦੇਖਿਆ ਜਾਵੇ ਜੀ?
ਹਾਂਜੀ ਹਾਂਜੀ ਉਹ ਦੱਸਿਆ ਹੋਇਆ ਹੈਗਾ, ਜਿਹੜਾ ਹੈਗਾ ਹਾਇਰ ਅਥਾਰਟੀ ਨੂੰ ਦੱਸਿਆ ਹੈ।
ਤੇ ਕਿਉਂ ਨਹੀਂ ਜੀ ਮੰਗ ਪੂਰੀ ਹੋ ਰਹੀ? ਕਾਫੀ ਦੇਰ ਦੇ ਕਾਫੀ ਦੇਰ ਤੋਂ ਹੋ ਰਿਹਾ ਜੀ ਵੈਸੇ।
ਹਾਂ, ਉਹ ਜਲਦੀ ਪੂਰੀ ਕਰ- ਕੀਤੀ ਜਾਏ ਜੀ।
ਠੀਕ ਹੈ, thank you ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਨੂੰ ਭੇਜਿਆ ਸੀਗਾ ਤੁਸੀਂ ਜੀ, ਕਿੱਥੇ ਰੈਫਰ ਕੀਤਾ ਸੀਗਾ ਜੀ?
ਇਹ ਅਸੀਂ ਸਿਵਲ ਹਸਪਤਾਲ ਲੁਧਿਆਣੇ ਰੈਫਰ ਕੀਤਾ ਗਿਆ ਸੀ, ਉਹਨੂੰ ਪਰਚੀ ਬਕਾਇਦਾ ਰੈਫਰਲ ਦੀ ਦਿੱਤੀ ਗਈ ਸੀ, ਬਟ ਉਹ ਆਪਣੀ ਮਰਜ਼ੀ ਦੇ ਨਾਲ ਜਿਹੜਾ ਹੈਗਾ ਆਪਣਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਚਲਾ ਗਿਆ ਸੀ।
ਅੱਛਾ ਜੀ, ਉਹ ਹਸਪੀਟਲ 'ਚ ਤਾਂ ਨਹੀਂ ਜੀ ਕਿਸੇ ਨੇ ਰੈਫਰ ਕੀਤਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਜੀ?
ਨਹੀਂ, ਪ੍ਰਾਈਵੇਟ ਹਸਪੀਟਲ ਨਹੀਂ ਅਸੀਂ ਰੈਫਰ ਕਰਦੇ, ਅਸੀਂ ਤਾਂ ਸਿਰਫ ਸ- ਸਰਕਾਰੀ ਦੇ ਵਿੱਚ ਹੀ ਹਾਇਰ ਜਿਹੜਾ ਹੈਗਾ ਉੱਥੇ ਰੈਫਰ ਕਰਦੇ ਹਾਂ। ਇਹ ਕੇਸ ਵੀ ਆਪਣੀ ਮਰਜ਼ੀ ਨਾਲ ਹੀ ਇੱਥੇ ਲਿਖ ਕੇ ਬਕਾਇਦਾ ਰਜਿਸਟਰ ਦੇ ਵਿੱਚ ਅਸੀਂ ਆਪਣੀ ਪ੍ਰਾਈਵੇਟ ਹੀ ਇਲਾਜ ਕਰਾਉਣਾ, ਉਹ ਪ੍ਰਾਈਵੇਟ ਹਸਪੀਟਲ ਦੇ ਵਿੱਚ ਆਪਣੀ ਮਰਜ਼ੀ ਨਾਲ ਹੀ ਗਿਆ ਹੈ।
ਜੇ ਬਾਈ ਚਾਂਸ ਐਮਰਜੈਂਸੀ ਐਂਬੂਲੈਂਸ ਦੀ ਲੋੜ ਪਵੇ ਜੀ, ਉਹ ਵੀ ਤੁਸੀਂ ਫਿਰ ਹਾਇਰ ਕਰਦੇ ਹੋ ਜੀ?
ਉਹ ਅਵੇਲੇਬਲ ਹੁੰਦੀ ਆ, ਹਰ ਇੱਕ- ਸਾਡੇ ਕੋਲ ਇੱਕ ਸੌ ਅੱਠ ਐਂਬੂਲੈਂਸ ਹੁੰਦੀ ਆ, ਉਹਦੇ ਵਿੱਚ ਹੀ ਰੈਫਰ ਕਰਦੇ ਹਾਂ।
ਠੀਕ ਠੀਕ ਹੈ ਡਾਕਟਰ ਸਾਹਿਬ, thank you ਜੀ।